ਅੱਜ ਦੇ ਸਾਡੇ ਬਹੁਤ ਹੀ ਰਿਸਪੈਕਟਡ ਅੱਜ ਦੇ ਹੀਰੋ ਕਾਂਸ਼ੀ ਰਾਮ ਜੀ ਚੰਦ, ਉਹ ਆਉਂਦੇ ਉਸ ਜੱਸਾ ਵੀ ਜ਼ਰੂਰ ਹੁੰਦਾ, ਕਿਉਂਕਿ ਇਹਨਾਂ ਕੋਲੋਂ ਬਹੁਤ ਕੁਝ ਸਿੱਖਿਆ ਔਰ ਇਹਨਾਂ ਦੇ ਸਿਖਾਏ ਹੋਏ ਕਲਾਕਾਰ ਕਾਫੀ ਕਲੋਚਾਂ ਵੀ ਕਾਫੀ ਜਲੰਧਰ ਦੂਰਦਰਸ਼ਨ ਦਾ ਸਫ਼ਰ।
ਸਾਡੇ ਦਰਮਿਆਨ ਬਹੁਤ ਅੱਛੇ ਸਿੰਗਰ, punjabi ਫੋਕ ਸਿੰਗਰ ਭਾਜੀ ਹਰਪਾਲ ਸਿੰਘ ਠੱਡੇ ਵਾਲੇ, ਮੈਂ ਉਹਨਾਂ ਦਾ ਸਤਿਕਾਰ ਕਰਦਾ।
भारत माता की जय।
ਜ਼ੋਰ ਨਾਲ ਬੋਲੋ, भारत माता की भारत माता की भारत माता की
जय। जय। जय।
जोर से, भारत माता की, भारत माता की। ਇਹਦੇ ਵਿੱਚ ਬੋਲ ਪਾਤੀ ਆ, ਹਰਪਾਲ ਭਾਜੀ ਕਹਿਣਗੇ ਗਿਲੀ ਗਿਲੀ ਸ਼ੂ, ਬੋਲ ਆਪਾਂ ਗਾਇਬ ਕਰ ਦਿੰਦੇ ਹਾਂ। ਚੂ ਨਹੀਂ, ਚੂ ਸ਼ਾਮ ਨੂੰ ਬੁਲਾਵਾਂਗੇ ਤੁਹਾਨੂੰ, ਸ਼ੂ ਕਹਿਣਾ। ਸ਼ੂ। ਗਿਲੀ ਗਿਲੀ।
ਗਿਲੀ ਗਿਲੀ ਸ਼ੂ।
ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਸ਼ੁਕਰੀਆ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੇਰਾ ਲਾਡਲਾ ਸ਼ਾਗਿਰਦ Kanshi Ram Chan, ਉਹਦਾ ਗਾਣਾ ਰਿਲੀਜ਼ ਹੋ ਰਿਹਾ ਹੈ ਔਰ ਇਸ ਫੰਕਸ਼ਨ 'ਚ ਮਹਾਨ ਹਸਤੀਆਂ ਤਸ਼ਰੀਫ ਲਿਆਈਆਂ। ਬੜਾ ਮਨ ਖੁਸ਼ ਹੁੰਦਾ ਹੈ ਜਦੋਂ ਕੋਈ ਬੱਚਾ, ਕੋਈ ਸ਼ਾਗਿਰਦ ਤਰੱਕੀ ਕਰਦਾ ਹੈ। ਜ਼ੋਰਦਾਰ ਤਾੜੀਆਂ ਵਜਾ ਦਿਓ ਇੱਕ ਵਾਰ। ਸੰਦੀਪ ਸ਼ਰਮਾ ਬਹੁਤ ਹੀ ਵਧੀਆ ਕਲਾਕਾਰ ਵੀ ਹੈ, ਫਿਲਮਾਂ ਵੀ ਕਾਫੀ ਆਈਆਂ ਔਰ ਗੌਰਮੈਂਟ ਜੋਬ ਕਰਦਾ ਹੈ। ਇਹਦਾ ਸ਼ੌਕ ਹੈ ਔਰ ਬੜਾ ਵਧੀਆ ਪਰਫਾਰਮ ਕੀਤਾ ਹੈ। ਤੁਸੀਂ ਦੇਖ ਲਿਆ ਕਿ ਤੁਹਾਡੇ ਸਾਹਮਣੇ ਸਭ ਕੁਝ ਹੋਇਆ ਔਰ ਇਹਦੇ ਵਾਸਤੇ ਜ਼ੋਰਦਾਰ ਤਾੜੀਆਂ ਬਣਦੀਆਂ।
ਸਾਡੀ ਅਗਲੇ ਮਹੀਨੇ 'ਚ ਨਾ ਇੱਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦਾ ਨਾਮ ਆ ਜੀਤੋ ਪ੍ਰੀਤੋ। ਫਿਲਮ ਦੀ ਸਟੋਰੀ ਜਿਹੜੀ ਆ ਬਹੁਤ ਵਧੀਆ, ਇੱਕ ਘਰ ਦੀ ਸਟੋਰੀ, ਇੱਕ ਫੈਮਿਲੀ ਦੀ ਸਟੋਰੀ ਆ, ਤੇ ਕਿਰਪਾ ਕਰਕੇ ਸਾਰੇ ਜਾਣੇ ਵੇਖਣ ਜ਼ਰੂਰ ਜਾਇਓ।
ਅੱਜ ਤੇ ਦੋ ਦੋ ਵਧਾਈਆਂ ਬਣਦੀਆਂ, ਅੱਜ ਸਾਲਗਿਰਾ ਵੀ ਹੈ, marriage anniversary. Happy marriage anniversary to Kanshi Ram Chand and Ritu. ਵਾਹ ਜੀ ਵਾਹ, ਮੈਨੂੰ ਦੱਸਿਆ ਨਹੀਂ ਯਾਰ, ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ। ਲਓ ਜੀ, ਹੁਣ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ।
Camera roll, action.
ਬੱਲੇ ਬੱਲੇ। ਬੱਲੇ ਬੱਲੇ। ਬੱਲੇ ਬੱਲੇ। ਖਾਧੇ ਸੀਗੇ ਧੱਕੇ ਬੜੇ ਵਿੱਚ ਮੈਂ punjab ਦੇ, ਆ ਕੇ ਕੈਨੇਡਾ ਪੂਰੇ ਖਾਬ ਹੋਏ ਜਾਪਦੇ। ਖਾਧੇ ਸੀਗੇ ਧੱਕੇ ਬੜੇ ਵਿੱਚ ਮੈਂ punjab ਦੇ, ਆ ਕੇ ਕੈਨੇਡਾ ਪੂਰੇ ਖਾਬ ਹੋਏ ਜਾਪਦੇ। ਪਿੰਡ ਸਾਈਕਲ ਉੱਤੇ ਲੱਤੀ ਹੁੰਦੀ ਚੈਨ ਸੀ, ਪਿੰਡ ਸਾਈਕਲ ਉੱਤੇ ਲੱਤੀ ਹੁੰਦੀ ਚੈਨ ਸੀ, ਫਰਾਰੀ ਇੱਥੇ ਰੱਖੀਆਂ ਥੱਲੇ। ਤੇਰੇ ਪੁੱਤ ਦੀ ਕੈਨੇਡਾ ਵਿੱਚ ਬਾਪੂ ਤੇ ਹੁਣ ਪੂਰੀ ਬੱਲੇ ਬੱਲੇ। ਤੇਰੇ ਪੁੱਤ ਦੀ ਕੈਨੇਡਾ ਵਿੱਚ ਬਾਪੂ ਤੇ ਹੁਣ ਪੂਰੀ ਬੱਲੇ ਬੱਲੇ। ਰੱਖ ਕੇ ਜ਼ਮੀਨ ਗਹਿਣੇ ਆਇਆ ਘਰੋਂ ਬਾਹਰ ਸੀ, ਬਾਪੂ ਤੇਰੇ ਸਿਰ ਉੱਤੇ ਕਰਜ਼ੇ ਦਾ ਭਾਰ ਸੀ, ਤੇਰੇ ਸਿਰ ਉੱਤੇ ਕਰਜ਼ੇ ਦਾ ਭਾਰ ਸੀ। ਰੱਖ ਕੇ ਜ਼ਮੀਨ ਗਹਿਣੇ ਆਇਆ ਘਰੋਂ ਬਾਹਰ ਸੀ, ਬਾਪੂ ਤੇਰੇ ਸਿਰ ਉੱਤੇ ਕਰਜ਼ੇ ਦਾ ਭਾਰ ਸੀ। ਇੱਥੇ ਦਿਨ ਰਾਤ ਮਿਹਨਤਾਂ ਮੈਂ ਕੀਤੀਆਂ, ਇੱਥੇ ਦਿਨ ਰਾਤ ਸ਼ਿਫਟਾਂ ਮੈਂ ਕੀਤੀਆਂ, ਤੇ ਡਾਲਰਾਂ ਨਾਲ ਭਰਿਆ ਗੱਲੇ। ਤੇਰੇ ਪੁੱਤ ਦੀ ਕੈਨੇਡਾ ਵਿੱਚ ਬਾਪੂ ਤੇ ਹੁਣ ਪੂਰੀ ਬੱਲੇ ਬੱਲੇ। ਤੇਰੇ ਪੁੱਤ ਦੀ ਕੈਨੇਡਾ ਵਿੱਚ ਬਾਪੂ ਤੇ ਹੁਣ ਪੂਰੀ ਬੱਲੇ ਬੱਲੇ। ਕੱਚਾ ਕੋਠਾ ਬਰਸਾਤਾਂ ਵਿੱਚ ਲੱਗ ਪੈਂਦਾ ਚੋਣ ਸੀ, ਵੇਖ ਕੇ ਸਮਾਨ ਭਿੱਜਾ ਆਉਂਦਾ ਮੈਨੂੰ ਰੋਣ ਸੀ, ਸਮਾਨ ਭਿੱਜਾ ਆਉਂਦਾ ਮੈਨੂੰ ਰੋਣ ਸੀ। ਕੱਚਾ ਕੋਠਾ ਬਰਸਾਤਾਂ ਵਿੱਚ ਲੱਗ ਪੈਂਦਾ ਚੋਣ ਸੀ, ਵੇਖ ਕੇ ਸਮਾਨ ਭਿੱਜਾ ਆਉਂਦਾ ਮੈਨੂੰ ਰੋਣ ਸੀ। ਹੁਣ ਰੋੜੀ ਉੱਤੇ।
ਪਾਈ ਹੋਈ ਕੋਠੀਆਂ, ਹੁਣ ਰੋਡ ਉੱਤੇ ਪਾਈ ਹੋਈ ਕੋਠੀਆਂ, ਖਰੀਦੇ ਬਾਪੂ ਨੇ ਕਿੱਲੇ। ਤੇਰੇ ਪੁੱਤ ਦੀ ਕੈਨੇਡਾ ਵਿੱਚ ਬਾਪੂ ਤੇ ਹੁਣ ਪੂਰੀ ਬੱਲੇ ਬੱਲੇ। ਤੇਰੇ ਪੁੱਤ ਦੀ ਕੈਨੇਡਾ ਵਿੱਚ ਬਾਪੂ ਤੇ ਹੁਣ ਪੂਰੀ ਬੱਲੇ ਬੱਲੇ। ਕਰਕੇ ਕਮਾਈ ਬਾਪੂ ਮੈਨੂੰ ਰਿਹਾ ਪੜਾਉਂਦਾ ਸੀ, ਕਾਸ਼ੀ ਰਾਮ ਚੰਨ ਉਹ ਗਰੀਬੀ ਨੂੰ ਹਟਾਉਂਦਾ ਸੀ। ਕਰਕੇ ਕਮਾਈ ਬਾਪੂ ਮੈਨੂੰ ਰਿਹਾ ਪੜਾਉਂਦਾ ਸੀ, ਕਾਸ਼ੀ ਰਾਮ ਚੰਨ ਉਹ ਗਰੀਬੀ ਨੂੰ ਹਟਾਉਂਦਾ ਸੀ। ਸਾਧੂ ਚੱਕ ਪਿੰਡ ਵਿੱਚ ਪੂਰੀ ਟੋਰਿਆ, ਸਾਧੂ ਚੱਕ ਪਿੰਡ ਵਿੱਚ ਪੂਰੀ ਟੋਰਿਆ, ਨਿਸ਼ਾਨ ਬੜੇ ਕੱਲੇ ਕੱਲੇ। ਤੇਰੇ ਪੁੱਤ ਦੀ ਕੈਨੇਡਾ ਵਿੱਚ ਬਾਪੂ ਤੇ ਹੁਣ ਪੂਰੀ ਬੱਲੇ ਬੱਲੇ। ਤੇਰੇ ਚੰਨ ਦੀ ਕੈਨੇਡਾ ਵਿੱਚ ਬਾਪੂ ਤੇ ਹੁਣ ਪੂਰੀ ਬੱਲੇ ਬੱਲੇ। ਤੇਰੇ ਚੰਨ ਦੀ ਕੈਨੇਡਾ ਵਿੱਚ ਬਾਪੂ ਤੇ ਹੁਣ ਪੂਰੀ ਬੱਲੇ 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 ਬੱਲੇ।
ਕਿੱਦਾਂ ਲੱਗਾ ਬਈ ਗੀਤ? ਲਾਓ ਵੀ ਕੋਈ ਜ਼ੋਰਦਾਰ ਤਾੜੀਆਂ ਬਾਈ। ਸਰ ਜੀ, ਇੱਕ ਮਿੰਟ ਵਾਸਤੇ ਆਓ ਜੀ, ਕਿਉਂਕਿ ਇੰਨਾ ਵਧੀਆ Song।
ਲੋ, ਤੁਸੀਂ ਗਾਣਾ ਦੇਖਿਆ Canada vich Balle Balle, ਔਰ ਜ਼ੋਰਦਾਰ ਤਾੜੀਆਂ ਵਜਾ ਦਿਓ। ਔਰ ਵਾਕਈ ਸਾਰਿਆਂ ਨੇ ਪਸੰਦ ਕੀਤਾ ਹੈ। ਇਹ ਗਾਣਾ ਲਿਖਿਆ ਜੀ ਨਿਸ਼ਾਨ ਜੀ ਨੇ ਔਰ ਮਿਊਜ਼ਿਕ ਦਿੱਤਾ ਜੀ ਹਰੀ ਅਮਿਤ ਨੇ। ਇਸ ਗਾਣੇ ਨੂੰ ਡਾਇਰੈਕਟ ਕੀਤਾ ਹੈ ਸਾਬੀ ਅਟਵਾਲ ਨੇ ਔਰ ਗਾਇਆ ਕਾਸ਼ੀ ਰਾਮ ਚੰਦ ਨੇ। ਬਹੁਤ ਵਧੀਆ ਗਾਣਾ ਹੈ। ਮੈਂ ਤੁਹਾਡਾ ਆਪਣਾ ਸੁਰਿੰਦਰ ਫਰਿਸ਼ਤਾ ਘੁੱਲੇ ਸ਼ਾਹ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੇਰਾ ਲਾਡਲਾ ਸ਼ਾਗਿਰਦ ਕਾਸ਼ੀ ਰਾਮ ਚੰਨ, ਉਹਦਾ ਚ ਗਾਣਾ ਰਿਲੀਜ਼ ਹੋਇਆ ਹੈ ਅਰਬਨ ਹਟ 'ਚ, ਗਾਣਾ Canada vich Balle Balle. ਅੱਧੀ ਸ਼ੂਟਿੰਗ ਕੈਨੇਡਾ 'ਚ ਹੋਈ ਹੈ, ਅੱਧੀ punjab 'ਚ ਹੋਈ ਹੈ। ਗਾਣਾ ਰਿਲੀਜ਼ ਕੀਤਾ ਗਿਆ ਹੈ। ਬਹੁਤ ਸਾਰੇ ਲੋਕ, ਬੜੇ ਮਹਿਮਾਨ ਸਾਡੇ ਇੱਥੇ ਤਸ਼ਰੀਫ ਲਿਆਏ ਨੇ, ਸਾਰਿਆਂ ਨੇ ਪਸੰਦ ਕੀਤਾ ਹੈ। ਔਰ ਵਾਕਈ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਇਸ ਗਾਣੇ 'ਚ ਪੂਰਾ ਯੋਗਦਾਨ ਪਾਇਆ। ਸਾਬੀ ਅਟਵਾਲ ਡਾਇਰੈਕਟਰ ਹੈ, ਉਹਦਾ ਵੀ ਬੜਾ ਵਧੀਆ ਕੰਮ ਹੈ, ਉਹਨੇ ਕਲਾਕਾਰਾਂ ਕੋਲ ਬਹੁਤ ਵਧੀਆ ਕੰਮ ਲਿਆ। ਕਾਂਸ਼ੀ ਰਾਮ ਚੰਦ ਨੇ ਬਹੁਤ ਵਧੀਆ ਗਾਇਆ ਔਰ ਸ਼ੂਟਿੰਗ ਜਿਹੜੀ ਕੀਤੀ ਹੈ ਕੈਨੇਡਾ, ਅਮਰੀਕਾ 'ਚ ਔਰ punjab ਵਿੱਚ, ਬਹੁਤ ਵਧੀਆ ਸੀਨ ਲਏ ਗਏ ਨੇ, ਅਸੀਂ ਸਾਰਿਆਂ ਨੇ ਦੇਖਿਆ। ਔਰ ਗਾਣਾ ਲਿਖਿਆ ਜੀ ਨਿਸ਼ਾਨ ਜੀ ਨੇ ਔਰ ਹਰੀ ਅਮਿਤ, ਉਹਨਾਂ ਦਾ ਮਿਊਜ਼ਿਕ ਹੈ। ਬਹੁਤ ਵਧੀਆ ਟੀਮ ਹੈ, ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਕਲਾਕਾਰਾਂ ਨੇ ਵਿੱਚ ਕੰਮ ਕੀਤਾ ਹੈ, ਮਨਜੀਤ ਕੌਰ ਜੀ ਸਪੈਸ਼ਲ, ਸਾਡੇ ਸਤਵਿੰਦਰ ਸਿੰਘ ਜੀ ਇੰਸਪੈਕਟਰ ਸਾਹਿਬ, ਪੁਲਿਸ ਇੰਸਪੈਕਟਰ, ਅੱਜ ਕਿਸੇ ਵਜ੍ਹਾ ਕਰਕੇ ਨਹੀਂ ਆ ਸਕੇ, ਉਹਨਾਂ ਨੇ ਬਹੁਤ ਵਧੀਆ ਆਪਣਾ ਰੋਲ ਨਿਭਾਇਆ। ਇਸ ਤੋਂ ਇਲਾਵਾ ਅਸ਼ਮੀਤ ਹੈ ਔਰ ਸਾਡੇ DOP Bhatti ਸਾਹਿਬ, ਉਹਨਾਂ ਨੇ ਬੜਾ ਵਧੀਆ ਪਿਕਚਰਾਈਜ਼ ਕੀਤਾ ਇੱਧਰ। ਤੇ ਬਾਕੀ ਮੈਂ ਇੱਕ ਵਾਰੀ ਫੇਰ ਆਏ ਹੋਏ ਸਾਰੇ ਮਹਿਮਾਨਾਂ ਦਾ, ਸਾਰੀ ਟੀਮ ਦਾ ਸ਼ੁਕਰੀਆ ਅਦਾ ਕਰਨਾ। ਸਾਡੇ ਸੁਖੀਜਾ ਸਾਹਿਬ ਆਏ ਨੇ, ਸਵਿੰਦਰ ਜੀ ਆਏ ਨੇ ਔਰ ਸਾਡੇ ਜਿੰਨੇ ਵੀ ਮਹਿਮਾਨ ਸਾਡੇ ਕੋਲ ਖੜੇ ਨੇ, ਹਰਜੀਤ ਘੁੰਮਣ, ਬਬਲੀ ਬਰਾੜ ਉਹਨਾਂ ਦੇ ਹਸਬੈਂਡ ਔਰ ਵਰਪਾਲ ਵੀ ਖੜੇ ਨੇ ਸਾਡੇ ਪਿੱਛੇ, ਹੋਰ ਵੀ ਮਹਿਮਾਨ ਕਾਕਾ ਜੀ ਖੜੇ ਨੇ ਜਿਨ੍ਹਾਂ ਨੇ ਪ੍ਰੋਡਿਊਸ ਕੀਤਾ ਇਹ ਗਾਣਾ। ਅੱਗੇ ਆਓ ਨਾ, ਇਹ ਸਾਡੇ ਮਨੋਹਰ ਧਾਰੀਵਾਲ ਜੀ,
ਸੋਸ਼ਲ ਸਾਈਟਾਂ 'ਤੇ ਰਿਲੀਜ਼ ਕਰ, ਸੋਸ਼ਲ ਸਾਈਟਾਂ 'ਤੇ ਰਿਲੀਜ਼ ਕਰਤਾ ਵੱਧ ਤੋਂ ਵੱਧ।
ਹਾਂ, ਔਰ ਸਾਡੇ ਇਹ ਗਾਣਾ ਸਾਰੇ YouTube ਤੇ ਰਿਲੀਜ਼ ਹੋ ਗਿਆ। ਤੁਸੀਂ ਸਾਰੇ ਵੱਧ ਤੋਂ ਵੱਧ ਵੇਖੋ, ਇਸ ਗਾਣੇ ਨੂੰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਗਾਣਾ ਬਹੁਤ ਪਸੰਦ ਆਏਗਾ, ਕਿਉਂਕਿ ਸਾਰੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਹ ਗਾਣਾ ਬਣਾਇਆ ਔਰ ਤੁਸੀਂ ਵੀ ਇਹਨਾਂ ਕਲਾਕਾਰ ਨੂੰ ਹੌਸਲਾ ਦਿਓ। ਮਿਹਰਬਾਨੀ, ਸ਼ੁਕਰੀਆ, thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਗਾ ਜੀ Kansi Ram Chan ਤੇ ਇਹ ਜਿਹੜਾ ਗਾਣਾ ਸੀ ਤੁਸੀਂ ਦੇਖਿਆ Canada vich Balle Balle, ਇਹ ਮੈਂ ਹੀ ਗਾਇਆ ਜੀ। ਔਰ ਇਹਦੇ ਜਿਹੜੇ ਪ੍ਰੋਡਿਊਸਰ ਆ ਮਨੋਹਰ ਧਾਰੀਵਾਲ ਜੀ ਆ, ਔਰ ਜਿਹੜੇ ਲੇਖਕ ਆ ਉਹ ਨਿਸ਼ਾਨ ਜੀ ਆ, ਔਰ ਜਿਹੜੇ ਇਹਦੇ ਵੀਡੀਓ ਡਾਇਰੈਕਟਰ ਆ ਸਾਬੀ ਅਟਵਾਲ ਜੀ ਆ, ਤੇ ਜਿਹੜੇ ਕਿ ਮਿਊਜ਼ਿਕ ਆ ਜਿਨ੍ਹਾਂ ਦਿੱਤਾ ਹਰੀ ਅਹਿਮਦ ਜੀ ਨੇ ਦਿੱਤਾ ਵਾ ਜੀ, ਤੇ ਜਿਹੜੇ ਇਹਦੇ ਵੀਡੀਓ ਡਾਇਰੈਕਟਰ ਆ ਸਾਬੀ ਅਟਵਾਲ ਜੀ ਆ। ਤੇ ਬਹੁਤ ਪਿਆਰਾ ਗਾਣਾ ਤੁਸੀਂ ਦੇਖਿਆ ਜੀ। ਤੁਸੀਂ ਇਹਦੀ ਰਿਪੋਰਟ, ਤੁਸੀਂ ਪੱਤਰਕਾਰ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਕਿਉਂਕਿ ਤੁਸੀਂ ਰਿਪੋਰਟ ਸਹੀ ਦੇਣੀ ਹੈ ਕਿੱਦਾਂ ਦਾ ਤੁਹਾਨੂੰ ਗਾਣਾ ਲੱਗਾ ਜੀ। ਵੈਸੇ ਤਾਂ ਮੈਂ ਤੁਹਾਨੂੰ ਪੁੱਛ ਸਕਦਾ ਵੀ ਗਾਣਾ ਤੁਹਾਨੂੰ ਕਿੱਦਾਂ ਦਾ ਲੱਗਾ ਜੀ। ਤੇ ਬਾਕੀ ਇਹ ਗਾਣਾ ਜਿਹੜਾ ਹੈਗਾ ਜੀ ਬਾਹਰ ਦੇ ਕੁਝ ਬਾਹਰ ਫਿਲਮਾਇਆ ਕੈਨੇਡਾ ਦੇ ਵਿੱਚ ਤੇ ਕੁਝ ਇੰਡੀਆ ਦੇ ਵਿੱਚ ਫਿਲਮਾਇਆ ਵਾ ਜੀ। ਤੇ ਇਹਦੇ ਵਿੱਚ ਇਹੋ ਦੱਸਿਆ ਕਰ ਵੀ ਜਿਹੜੇ ਮੁੰਡੇ ਉੱਧਰ ਬਾਹਰ ਚਲ ਜਾਂਦੇ, ਜਿਨ੍ਹਾਂ ਦਾ ਤਾਂ ਕੰਮ ਇੱਧਰ ਸੈੱਟ ਹੈਗਾ ਉਹ ਤੇ ਪਲੀਜ਼ ਇੱਧਰ ਹੀ ਰਹਿਣ, ਜਿਨ੍ਹਾਂ ਦਾ ਕੰਮ ਚਲੋ ਨਹੀਂ ਸੈੱਟ ਹੈਗਾ ਉਹ ਤੇ ਚਲੋ ਜਾਂਦੇ ਆ, ਪਰ ਉੱਥੇ ਵੀ ਬੇਰੁਜ਼ਗਾਰੀ ਬਹੁਤ ਆ ਤੇ ਮਤਲਬ ਵੀ ਉੱਥੇ ਵੀ ਕੰਮ ਲੱਭਣਾ ਪੈਂਦਾ ਹੈਗਾ ਤੇ ਲੱਭ ਕੇ ਤੇ ਫੇਰ ਹੀ ਕਿਤੇ ਕੰਮ, ਬਹੁਤ ਔਖਾ ਕੰਮ ਹੈਗਾ ਜੀ। ਤੇ ਚਲੋ ਮੈਂ ਤੇ ਪੁਰਾਣਾ ਗਿਆ ਹੁੰਦਾ ਜੀ, ਮੇਰਾ ਥੋੜ੍ਹਾ ਜਿਹਾ ਕੰਮ ਸੈੱਟ ਹੋ ਜਾਂਦਾ ਤੇ ਮੇਰੀ ਮਹਾਰਾਜ ਦੀ ਕਿਰਪਾ ਨਾਲ ਦਾਤੇ ਨੇ ਮੇਰੀ ਉੱਥੇ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਾਈ ਹੁੰਦੀ ਆ ਜੀ। ਤੇ ਗਰੀਬੀ ਮੈਂ ਹੀ ਬਹੁਤ ਦੇਖੀ ਹੁੰਦੀ ਆ ਇੱਥੇ ਇੰਡੀਆ ਦੇ ਵਿੱਚ ਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਬਾਹਰ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਬਸ ਮੈਂ ਤਾਂ ਵੈਸੇ ਪਹਿਲੋਂ ਕਹਿ ਦਿੱਤਾ ਜੀ, ਬਸ ਬੱਚਿਆਂ ਨੂੰ ਤਾਂ ਮੈਂ ਇਹੋ ਕਹਿਣਾ ਚਾਹੁੰਦਾ ਵੀ ਜੇ ਤਾਂ ਤੁਸੀਂ ਇੱਥੇ ਸੈਟਲ, ਤੁਹਾਡੇ ਕੋਲ ਜ਼ਮੀਨ ਹੈਗੀ ਆ ਜਾਂ ਜਿਹਦੀ 50-60 ਹਜ਼ਾਰ ਰੁਪਈਆ ਇੱਥੇ ਤਨਖਾਹ ਹੈਗੀ ਆ ਜਾਂ ਲੱਖ ਰੁਪਇਆ ਤਨਖਾਹ ਹੈਗੀ ਆ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਕੋਈ। ਬਾਹਰ ਕੰਮ ਬਹੁਤ ਔਖਾ ਹੈਗਾ। ਇੱਥੇ ਜੋ ਨਜ਼ਾਰੇ ਆ, punjab ਦੇ ਨਜ਼ਾਰੇ ਆ, ਉਹ ਕਿਤੇ ਵੀ ਨਹੀਂ ਹੈਗੇ। ਠੀਕ ਆ, ਉੱਥੇ ਦੇਸ਼ ਬਹੁਤ ਸੋਹਣਾ ਵਾ, ਰੂਲ ਰੈਗੂਲੇਸ਼ਨ ਬਹੁਤ ਵਧੀਆ ਵਾ, ਤੇ ਮਤਲਬ ਜਿਨ੍ਹਾਂ ਨੂੰ ਚਲੋ ਮਜਬੂਰ ਨੇ ਕੋਈ ਜਾਵੇ ਜ਼ਰੂਰੀ ਜਿੱਦਾਂ।
ਤੁਸੀਂ ਗਾਣੇ ਵਿੱਚ ਵੀ ਕੁਛ ਹਿੰਟ ਦਿੱਤੀ ਆ, ਕਰਜ਼ਾ ਲੈ ਕੇ ਗਿਆ ਮੈਂ ਉੱਥੇ।
ਹਾਂਜੀ, ਮੈਂ ਕਿਉਂਕਿ ਅੱਜ ਕੱਲ੍ਹ ਇਹ ਮੇਰੀ ਸਟੋਰੀ ਨਹੀਂ, ਚਲੋ ਇਹ ਆਮ ਲੋਕਾਂ ਦੇ ਵਿੱਚੋਂ ਸਟੋਰੀ ਲਈ ਆ ਵੀ ਜਿਹੜਾ ਬੰਦਾ ਜਿਹੜਾ ਕਰਜ਼ਾ ਚੁੱਕ ਕੇ ਬਾਹਰ ਭੇਜਦਾ, ਯਾਨੀ ਕਿ ਮੇਰਾ ਬਾਪੂ ਮੈਨੂੰ ਬਾਹਰ ਭੇਜਦਾ ਕਰਜ਼ਾ ਚੁੱਕ ਕੇ ਆਪਣੀ ਜ਼ਮੀਨ ਗਹਿਣੇ ਪਾ ਕੇ,
ਤੇ ਫਿਰ ਜਾਂਦਾ ਤੇ ਜਿੰਨੀ ਕੁ ਜ਼ਮੀਨ ਹੁੰਦੀ ਆ ਉਹ ਗਹਿਣੇ ਪਾ ਕੇ ਬਾਅਦ 'ਚ ਫਿਰ ਮੈਂ ਚਲੋ ਉੱਥੇ ਕਮਾਈ ਕਰਦਾ ਕੈਨੇਡਾ ਦੇ ਵਿੱਚ ਕਰਕੇ, ਫਿਰ ਮੈਂ ਆਪਣੇ ਬਾਪੂ ਨੂੰ 30 ਕਿੱਲੇ ਜ਼ਮੀਨ ਇੱਥੇ punjab ਦੇ ਵਿੱਚ ਲੈ ਕੇ ਦੇਣਾ ਵਾਂ ਜੀ। ਐਦਾਂ ਦਾ ਗਾਣਾ ਦਿਖਾਇਆ ਗਿਆ ਜੀ।
ਇਹ ਤੁਹਾਡੇ ਜ਼ਿਹਨ 'ਚ ਕਿੱਦਾਂ ਆਇਆ ਗਾਣਾ ਜਿਹੜਾ ਤੁਸੀਂ ਕੀਤਾ ਵਾ?
ਇਹ ਮੈਂ ਜੀ ਵੈਸੇ ਕੈਨੇਡਾ ਜਾਣਾ ਸੀ ਤੇ ਮੈਂ ਸਾਰੇ ਲੇਖਕਾਂ ਨਾਲ, ਦੂਜੇ ਪੱਤਰਕਾਰਾਂ ਨਾਲ, ਕਈ ਵੀਰਾਂ ਨਾਲ, ਕਿਉਂਕਿ ਪੱਤਰਕਾਰ ਹੀ ਮੇਰੇ ਬੜੇ ਸੱਜਣ ਆ, ਉਹਨਾਂ ਨਾਲ ਮੈਂ ਸਲਾਹ ਕੀਤੀ। ਮੈਂ ਕਿਹਾ ਯਾਰ ਮੈਂ ਕੈਨੇਡਾ ਜਾਣਾ ਵਾ ਤੇ ਚਲੋ ਨਾਲੇ ਪੁੰਨ ਤੇ ਨਾਲੇ ਫਲੀਆਂ, ਤੇ ਜੇ ਕਿਤੇ ਮੈਨੂੰ ਕੋਈ ਕੈਨੇਡਾ ਦਾ ਗਾਣਾ ਮਿਲ ਜੇ ਤੇ ਵਧੀਆ ਗੱਲ ਆ। ਔਰ ਕੈਨੇਡਾ ਦਾ ਗਾਣਾ ਮੈਨੂੰ ਮਿਲ ਗਿਆ ਔਰ ਗੁਰਦਾਸਪੁਰ ਤੋਂ। ਮੈਂ ਵੈਸੇ ਜਿਹਨੇ ਲੇਖਕ ਨੇ ਗਾਣਾ ਲਿਖਿਆ, ਮੈਂ ਵਿਚਾਰੇ ਉਹਨੂੰ ਵੀ ਨਹੀਂ ਜਾਣਦਾ ਵੀ ਕਿਹੜਾ ਗਾਣਾ, ਪਰ ਗਾਣਾ ਬਹੁਤ ਵਧੀਆ ਲਿਖਿਆ ਸੀ ਜੀ ਤੇ ਉਹ ਮੈਂ ਤਾਂ ਗਾਣਾ ਕੀਤਾ ਜੀ, ਇੱਦਾਂ ਜਰੀਆ ਬਣਿਆ ਜੀ।
ਤੇ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਪਬਲਿਕ ਨੂੰ ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਚੰਗਾ ਸੁਣੋ ਔਰ ਚੰਗਾ ਗਾਓ। ਜੇ ਤੁਸੀਂ ਗਾਣਾ ਚੰਗਾ ਗਾਓ, ਚੰਗਾ ਸੁਣੋ। ਵੈਸੇ ਮੈਂ ਜਿਹੜੇ ਗਾਣੇ ਵੀ ਗਾਉਣਾ, ਜਿੰਨੇ ਵੀ ਗਾਣੇ ਗਾਉਣਾ ਜੀ, ਨਸ਼ਿਆਂ ਨੂੰ ਕਦੀ ਪ੍ਰਮੋਟ ਨਹੀਂ ਕਰਦਾ, ਹਥਿਆਰਾਂ ਨੂੰ ਕਦੀ ਪ੍ਰਮੋਟ ਨਹੀਂ ਕਰਦਾ ਹੈਗਾ। ਮੈਂ ਜੋ ਵੀ ਆਪਣਾ ਸੱਭਿਆਚਾਰ ਦੇ ਵਿੱਚ ਕਹਾਣੀਆਂ ਬੀਤਦੀਆਂ ਜਾਂ ਪਿਆਰ ਮਿਲਾਪੜੇ ਜਾਂ ਸੱਭਿਆਚਾਰ ਗਾਣੇ ਮੈਂ ਬੋਲਦਾ ਵਾਂ ਜੀ। ਤੇ ਬਾਕੀ ਮੈਂ ਹਥਿਆਰਾਂ ਨੂੰ, ਦੂਜਿਆਂ ਨੂੰ, ਸਾਰੇ ਵੀਰਾਂ ਨੂੰ ਜਾਂ ਗਾਇਕਾਂ ਨੂੰ ਬੇਨਤੀ ਕਰਦਾ ਵੀ ਉਹ ਕੋਈ ਵੀ ਹਥਿਆਰਾਂ ਨੂੰ ਨਾ ਪ੍ਰਮੋਟ ਕਰਨ, ਸਾਫ਼ ਸੁਥਰੇ ਗਾਣੇ ਬੋਲਣ ਜੀ। ਤੁਸੀਂ ਇਹ ਸ਼ੂਟਿੰਗ ਭਾਜੀ ਕੈਨੇਡਾ ਕੀਤੀ ਆ ਤੇ ਕੁਝ punjab ਦੇ ਵਿੱਚ ਕੀਤੀ ਆ ਜੀ।
ਸ਼ੂਟਿੰਗ ਕਿੱਥੇ ਕਿੱਥੇ ਕੀਤੀ?
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਅੱਜ ਅਸੀਂ ਬੜੀ ਹੀ ਖੁਸ਼ੀ ਦੀ ਗੱਲ ਦੱਸਣ ਜਾ ਰਹੇ ਹਾਂ ਕਿ ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਅਰਬਨ ਹਾਟ 'ਚ ਖੜੇ ਹੋਏ ਸੀ, ਸਾਰੇ ਜਾਣੇ ਇਕੱਠੇ ਹੋਏ ਸੀ ਤੇ ਅੱਜ ਜਿਹੜਾ ਸਾਡਾ ਬਹੁਤ ਹੀ ਪਿਆਰਾ ਦੋਸਤ ਆ ਕਾਂਸ਼ੀ ਰਾਮ ਚੰਦ ਜੀ, ਜਿਨ੍ਹਾਂ ਦਾ ਗਾਣਾ ਰਿਲੀਜ਼ ਕੀਤਾ ਗਿਆ Canada vich Balle Balle.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ punjabi ਲੋਕ ਗਾਇਕ ਹਰਪਾਲ ਠੱਠੇ ਵਾਲਾ, ਪ੍ਰਧਾਨ ਮਾਝਾ ਜ਼ੋਨ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਇਹ ਅਸੀਂ ਸਾਰੇ ਮਾਝਾ ਜ਼ੋਨ ਦੇ ਕਲਾਕਾਰ ਇਕੱਠੇ ਹੋਏ ਆ। ਕੋਈ ਤਰਨ ਤਾਰਨ ਤੋਂ, ਮਲਸੀਆਂ ਤੋਂ, ਕੁਛ ਬਟਾਲੇ ਤੋਂ, ਕੁਛ ਅੰਮ੍ਰਿਤਸਰ ਤੋਂ, ਕੁਛ ਖੇਮਕਰਨ ਤੋਂ, ਵਾਹਵਾ ਕਾਫੀ ਦੂਰ ਦੂਰ ਤੋਂ ਆਏ ਸਾਡੇ ਭੈਣ ਭਰਾ ਕਲਾਕਾਰ। ਅੱਜ ਸਾਡਾ ਛੋਟਾ ਵੀਰ ਕਾਸ਼ੀ ਰਾਮ ਚੰਨ, ਜਿਨ੍ਹਾਂ ਦਾ ਗਾਣਾ ਅੱਜ ਰਿਲੀਜ਼ ਕੀਤਾ Canada vich Balle Balle. ਅਸੀਂ ਕੈਨੇਡਾ ਵਿੱਚ ਇਕੱਠੇ ਹੀ, ਅੱਧੀ ਕੁ ਸ਼ੂਟਿੰਗ ਇਹਨਾਂ ਦੀ ਕੈਨੇਡਾ ਵਿੱਚ ਹੋਈ ਹੈ ਤੇ ਅੱਧੀ ਸ਼ੂਟਿੰਗ ਇਹਨਾਂ ਦੀ ਇੱਥੇ punjab ਵਿੱਚ ਆਣ ਕੇ ਇੰਡੀਆ ਵਿੱਚ ਹੋਈ ਹੈ। ਤੇ ਬੜਾ ਅੱਛਾ ਗਾਣਾ Canada vich Balle Balle, ਜਿਨ੍ਹਾਂ ਨੂੰ ਗਾਇਆ ਕਾਸ਼ੀ ਰਾਮ ਚੰਨ ਜੀ ਨੇ, ਲਿਖਿਆ ਵਾ ਨਿਸ਼ਾਨ ਵੀਰ ਜੀ ਨੇ ਅਤੇ ਹਰੀ ਅਹਿਮਦ ਜੀ ਨੇ ਮਿਊਜ਼ਿਕ ਦਿੱਤਾ ਤੇ ਸਾਡੇ MD Manoj Dhariwal ਜੀ ਉਹਨਾਂ ਨੂੰ ਰਿਲੀਜ਼ ਕਰ ਰਹੇ ਆ। ਬਹੁਤ ਅੱਛਾ ਗੀਤ ਹੈ, ਤੁਸੀਂ ਵੀ ਸੁਣੋ, ਪਰਿਵਾਰਕ ਗੀਤ ਹੈ ਤੇ ਕੁਝ ਸਿੱਖਿਆ ਦੇਣ ਵਾਲਾ ਗੀਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਸ ਨੂੰ ਡਾਇਰੈਕਟ ਕੀਤਾ ਜਿਹੜਾ ਉਹ ਸਾਬੀ ਅਟਵਾਲ ਜੀ ਨੇ ਡਾਇਰੈਕਟ ਕੀਤਾ ਆ। ਤੇ ਦੋਸਤੋ, ਅਸੀਂ ਐਕਟਰਸ ਹਰਜੀਤ ਘੁੰਮਣ ਤੁਹਾਡੇ ਅੱਗੇ ਰਿਕਵੈਸਟ ਕਰਦੇ ਕਿ ਇਹ ਜਿਹੜਾ ਗਾਣਾ ਆ, ਇਹ ਫੈਮਿਲੀ ਦੇ ਸੁਣਨ ਵਾਲਾ ਗਾਣਾ ਆ। ਸਾਰੇ ਜਾਣੇ ਇਸ ਗਾਣੇ ਨੂੰ ਜ਼ਰੂਰ ਸੁਣੋ YouTube ਤੇ ਜਾ ਕੇ ਔਰ ਇਸ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਕਾਂਸ਼ੀ ਰਾਮ ਜੀ ਦਾ ਹੌਸਲਾ ਅਫਜ਼ਾਈ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ punjabi ਲੋਕ ਗਾਇਕ ਜੰਟਾ ਗਿੱਲ। ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਵੱਡੇ ਵੀਰ ਕਾਂਸ਼ੀ ਰਾਮ ਚੰਨ ਜੀ ਦਾ ਗਾਣਾ ਰਿਲੀਜ਼ ਹੋਇਆ। ਆਪ ਸਭ ਨੂੰ ਪਤਾ ਹੀ ਹੈ ਕਿ ਉਹ ਇੱਕ ਪਰਿਵਾਰਕ ਗੀਤ ਆ, ਇੱਕ ਸੇਧ ਦੇਣ ਵਾਲਾ ਗੀਤ ਆ, ਜਿੱਥੇ ਲੱਚਰ ਗੀਤ ਜਾਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਅੱਛੇ ਗੀਤ ਨਹੀਂ ਆ, ਉਹਨਾਂ ਦੀ ਮੀਡੀਆ ਵੀ ਚਾਹੇ ਸਾਡਾ ਸਮਾਜ ਆ, ਚਾਹੇ ਸਾਡੇ ਸਰੋਤੇ ਆ, ਉਹ ਬਹੁਤ ਉਛਾਲਦੇ ਉਸ ਗੀਤ ਨੂੰ ਵੀ ਆਹ ਵੇਖੋ ਕੀ ਗਾਇਆ ਜੀ, ਕੀ ਬੋਲਿਆ ਜੀ। ਉੱਥੇ ਹੀ ਤੁਸੀਂ ਚੰਗੇ ਗੀਤਾਂ ਨੂੰ ਜ਼ਰੂਰ ਪ੍ਰਮੋਟ ਕਰਿਆ ਕਰੋ ਤਾਂ ਕਿ ਸਾਡੇ ਵਰਗੇ ਜਿਹੜੇ ਨਵੇਂ ਕਲਾਕਾਰ ਅਸੀਂ ਉਹ ਹੌਸਲਾ ਕਰ ਸਕੀਏ ਕਿ ਵਧੀਆ ਗੀਤ ਦਈਏ। ਬਾਕੀ ਬਹੁਤ ਬਹੁਤ ਧੰਨਵਾਦ ਸਭ ਦਾ, ਇਹਨਾਂ ਦਾ, ਸਾਡੇ ਚਾਚਾ ਜੀ ਹਰਪਾਲ ਠੱਠੇ ਵਾਲਾ ਜੀ, ਮੈਡਮ ਜੀ ਹੁਣਾਂ ਦਾ, ਜਿਨ੍ਹਾਂ ਨੇ ਏਡੀ ਦੂਰ ਤੋਂ ਆ ਕੇ ਕਾਂਸ਼ੀ ਰਾਮ ਚੰਦ ਜੀ ਦਾ ਹੌਸਲਾ ਵਧਾਇਆ। ਤੇ ਮੈਂ ਉਮੀਦ ਤੇ ਆਸ ਕਰਦਾ ਤੁਸੀਂ ਇਸ ਗੀਤ ਨੂੰ ਬਹੁਤ ਪਿਆਰ ਮੁਹੱਬਤ ਬਖਸ਼ੋਗੇ। ਧੰਨਵਾਦ।